ਜੈ ਮਾਤਾ ਦੀ। ਸ਼ੀਤਲਾ ਮਾਤਾ ਦੇ ਦਰਬਾਰ ਤੇ ਕੁਰਾਲੀ ਦੇ ਵਿੱਚ ਰਾਤ ਤਕਰੀਬਨ ਬਾਰਾਂ ਵਜੇ ਤੋਂ ਹੀ ਅ, ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਦੀਆਂ ਅ, ਲਾਈਨਾਂ ਲੱਗੀਆਂ ਹੋਈਆਂ ਤੇ ਬੜੇ ਹੀ ਆਰਾਮ ਦੇ ਨਾਲ ਅ, ਮਾਤਾ ਦੇ ਦਰਸ਼ਨ ਵੀ ਕੀਤੇ ਜਾ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਰਾਤ ਨੂੰ ਪੂਰੇ ਬਾਰਾਂ ਵਜੇ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਤੁਸੀਂ ਅੱਜ ਜੈ ਮਾਤਾ ਦੀ ਲਿਖ ਦਿਓ ਅਤੇ ਤੁਹਾਡੇ ਕੰਮ ਅ, ਸਾਰੇ ਜੋ ਵਿਗੜੇ ਹੋਏ ਨੇ ਉਹ ਪਹਿਲ ਦੇ ਆਧਾਰ ਤੇ ਮਾਤਾ ਜ਼ਰੂਰ ਕਰੇਗੀ। ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਿਓ ਤੇ ਤੁਹਾਨੂੰ ਅ, ਤਸਵੀਰਾਂ ਦਿਖਾਉਂਦੇ ਹਾਂ ਸ਼ੀਤਲਾ ਮਾਤਾ ਮੰਦਿਰ ਦੀਆਂ, ਜਿੱਥੇ ਕਿ ਸਵੇਰ ਤੋਂ ਹੀ ਅੱਜ ਕਾਫੀ ਸ਼ਰਧਾਲੂ ਪਹੁੰਚੇ ਹੋਏ ਨੇ ਤੇ ਰਾਤ ਬਾਰਾਂ ਵਜੇ ਤੋਂ ਬਾਅਦ ਦਾ ਤੁਹਾਨੂੰ ਸਮਾਂ ਵੀ ਅ, ਵਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਸੈਂਕੜਾਂ ਦੀ ਤਾਦਾਦ ਦੇ ਵਿੱਚ ਕੁਰਾਲੀ ਸ਼ਹਿਰ ਨਿਵਾਸੀ ਅਤੇ ਵੱਖ-ਵੱਖ ਪਿੰਡਾਂ ਤੋਂ ਇੱਥੇ ਸ਼ਰਧਾਲੂ ਪੁੱਜੇ ਹੋਏ ਨੇ ਅਤੇ ਮਾਤਾ ਦਾ ਆਸ਼ੀਰਵਾਦ ਲੈ ਰਹੇ ਨੇ।
ਜਿਹੜਾ ਗੈਸ ਸਿਲੰਡਰ ਲੈਣ ਆਏ ਹੁੰਦੇ, ਮਾਤਾ ਦੇ ਦਰਬਾਰ ਤੇ ਅੱਜ ਲੈ ਕੇ ਜਾਣਾ ਤੁਸੀਂ ਜੀ। ਓਏ ਮਹਾ ਮਾਤਾ ਦੇ।
ਮਾਤਾ ਦੇ ਦਰਸ਼ਨ ਕਰਦੇ ਆ।
ਜੈ ਹੋ ਮਾਤਾ ਦੀ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ ਮਾਤਾ ਦੀ।
ਸ਼ਾਵਾ ਦਸ ਰੁਪਏ ਕੋਲ ਸਾਡਾ ਬੱਚਾ ਆਪਣੇ ਮਾਤਾ ਪਿਤਾ ਦੀ ਜੇਬ ਤੋਂ ਲੈ ਕੇ ਪੰਜਾਬ ਤੋਂ ਸਾਰੇ ਭਾਈ ਸਾਹਿਬ ਇਹ ਵੀ ਆਪਣੇ ਬੱਚੇ ਦੇ ਨਾਲ ਕੋਈ ਸੌ ਰੁਪਏ ਕੋਲ ਦੇ ਇਹ ਵੀ ਮਹਾਮਾਈ ਦੇ ਕੇ ਲੈ ਕੇ ਮਹਾਮਾਈ ਦੇ ਚੜ੍ਹਦੀ ਕਲਾ
ਇਹਦੇ ਵਿੱਚ ਕਾਹਨੂੰ ਗੁਲਗੁਲੇ ਬੰਦੇ?
ਆਪਣੇ ਮਾਤਾ ਪਿਤਾ ਦੀ ਨਹੀਂ ਸਮਝ ਕੇ ਦਸ ਰੁਪਏ ਸਾਡੇ ਭਾਈ ਸਾਹਿਬ ਮਹਾਮਾਈ ਦੇ ਕਿਨਾਰੇ ਜਾ ਰਹੇ ਨੇ। ਮਹਾਮਾਈ ਦੇ ਚੜ੍ਹਦੀ ਕਲਾ ਮਨੋਕਾਮਨਾ ਪੂਰੀ ਕਰੇ, ਬੋਲ ਸਾਚੇ ਦਰਬਾਰ ਕੀ ਜੈ। ਸੌ ਰੁਪਏ ਇੱਕ ਸੌ ਰੁਪਏ ਸਾਡੇ ਭਾਈ ਆਪਣੇ ਮਾਤਾ ਪਿਤਾ ਦੀ ਜੇਬ ਕਮਾਈ ਕੇ ਦਸ ਰੁਪਏ ਦੇ ਮਹਾਮਾਈ ਚੜ੍ਹਦੀ ਕਲਾ। ਸੌ ਰੁਪਏ ਕੋਲ ਭਾਈ ਸਾਹਿਬ ਕੋ ਪ੍ਰਦਾਨ ਮਹਾਮਾਈ ਚੜ੍ਹਦੀ ਕਲਾ ਰੱਖੇ, ਮਨੋਕਾਮਨਾ ਪੂਰੀ ਕਰੇ, ਬੋਲ ਸਾਚੇ ਦਰਬਾਰ ਕੀ ਜੈ। ਦਸ ਰੁਪਏ ਸਾਡੇ ਭਾਈ ਸਾਹਿਬ ਆਪਣੇ ਬੱਚਿਆਂ ਦੇ ਇਲਾਜ, ਸੌ ਰੁਪਏ ਆਪਣੇ ਬੱਚਿਆਂ ਦੇ ਇਲਾਜ ਕਰਾ ਦੇ, ਮਹਾਮਾਈ ਦੇ ਮਨੋਕਾਮਨਾ ਪੂਰੀ ਕਰੇ, ਬੋਲ ਸਾਚੇ।